ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਸਾਧ ਸੰਗ ਤਾ ਕੀ ਸਰਨੀ ਪਰਹੁ, ਮਨ ਤਨ ਆਪਣਾ ਆਗਹਿ ਧਰੋ। ਅੰਮ੍ਰਿਤ ਨਾਮ ਪੀਵੋ ਮੇਰੇ ਭਾਈ, ਸਿਮਰ ਸਿਮਰ ਸਭ ਤਪਤ ਬੁਝਾਈ। ਰਹਾਉ। ਤਜ ਅਭਿਮਾਨ ਜਨਮ ਮਰਨ ਨਿਵਾਰੋ, ਹਰ ਕੇ ਦਾਸ ਕੇ ਚਰਨ ਨਮਸਕਾਰੋ। ਸਾਸ ਸਾਸ ਪ੍ਰਭ ਮਨਹਿ ਸਮਾਲੇ, ਸੋ ਧਨ ਸੰਚੋ ਜੋ ਚਾਲੈ ਨਾਲੇ। ਤਿਸਹਿ ਪਰਾਪਤ ਜਿਸ ਮਸਤਕ ਭਾਗ, ਕਹੋ ਨਾਨਕ ਤਾਂ ਕੀ ਚਰਨੀ ਲਾਗ। ਤਿਸਹਿ ਪਰਾਪਤ ਜਿਸ ਮਸਤਕ ਭਾਗ, ਕਹੋ ਨਾਨਕ ਤਾਂ ਕੀ ਚਰਨੀ ਲਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਇਕਾਨਵੇਂ ਦੇ ਉੱਪਰ ਅੰਕਿਤ ਹੈ। ਸਤਿਗੁਰੂ ਸਾਨੂੰ ਜੀਵਨ ਦੀ ਜਾਂਚ ਸਮਝਾਉਂਦਿਆਂ ਹੋਇਆਂ ਇਸ ਜੀਵਨ ਨੂੰ ਸਫਲਾ ਕਰਨ ਦਾ ਢੰਗ ਤਰੀਕਾ ਸਾਨੂੰ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਕਹਿੰਦੇ, ਅੰਮ੍ਰਿਤ ਨਾਮ ਪੀਵੋ ਮੇਰੇ ਭਾਈ। ਅੰਮ੍ਰਿਤ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਬਚਨ ਹਨ।
ਵੀ ਜਿਸ ਅਸੀਂ ਨਾਮ ਅੰਮ੍ਰਿਤ ਦੀ ਪ੍ਰਾਪਤੀ ਵਾਸਤੇ ਸੰਸਾਰ ਦੇ ਵਿੱਚ ਆਏ ਹਾਂ, ਇਹ ਅੰਮ੍ਰਿਤ ਨਾਮ ਜਿਹੜਾ ਹੈ ਸਤਿਗੁਰੂ ਦੇ ਕੋਲੋਂ ਪ੍ਰਾਪਤ ਹੁੰਦਾ ਹੈ। ਸਭ ਕਹਿੰਦੇ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਤੇ ਉਹਨੂੰ ਪ੍ਰਾਪਤ ਕਰਨ ਲਈ ਕਰਨਾ ਕੀ ਹੈ? ਛੋਡੋ ਬੇਸ ਭੇਖ ਚਤਰਾਈ, ਦੁਬਿਧਾ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ। ਅੰਮ੍ਰਿਤ ਸ਼ਬਦ ਅਸੀਂ ਸਹਿਜ ਪਾਠ ਕਰਦੇ ਜਾਂ ਬਾਣੀ ਸੁਣਦੇ ਸੁਣਾਉਂਦੇ ਹੋਏ ਪੜ੍ਹਦੇ ਹਾਂ। ਅੰਮ੍ਰਿਤ ਸ਼ਬਦ ਅਨੇਕ ਤਰੀਕਿਆਂ ਵਿੱਚ ਗੁਰੂ ਸਾਹਿਬ ਨੇ ਵਰਤਿਆ। ਅੰਮ੍ਰਿਤ ਸ਼ਬਦ ਜਿਹੜਾ ਭੋਜਨ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਦੁੱਧ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਨਾਮ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਬਾਣੀ ਵਾਸਤੇ ਵੀ ਆਇਆ, ਅੰਮ੍ਰਿਤ ਵਰਸ਼ਨ ਜਿਹੜਾ ਹੈ ਸ਼ੁਭ ਗੁਣਾਂ ਵਾਸਤੇ ਵੀ ਆਇਆ। ਜਿੱਥੇ ਹੁਣ ਅੰਮ੍ਰਿਤ ਨਾਮ ਭੋਜਨ ਵਾਸਤੇ ਆਇਆ, ਉੱਥੇ ਆਪਾਂ ਪੜ੍ਹਦੇ ਹਾਂ ਗੁਰੂ ਮਹਾਰਾਜ ਕਹਿੰਦੇ ਭਾਈ ਜਹ ਪ੍ਰਸਾਦ ਛਤੀ ਅੰਮ੍ਰਿਤ ਖਾਏ। ਹੁਣ ਉੱਥੇ ਵੀ ਅੰਮ੍ਰਿਤ ਸ਼ਬਦ ਹੈ। ਅੰਮ੍ਰਿਤ ਸ਼ਬਦ ਅਲੱਗ-ਅਲੱਗ ਅਰਥਾਂ ਵਿੱਚ ਗੁਰਬਾਣੀ ਵਿੱਚ ਸਤਿਗੁਰੂ ਨੇ ਬਿਆਨ ਕੀਤਾ। ਹੁਣ ਜਿੱਥੇ ਅੰਮ੍ਰਿਤ ਸ਼ਬਦ ਦੁੱਧ ਵਾਸਤੇ ਆਇਆ, ਉੱਥੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ। ਉਹ ਜਿਹੜੇ ਪਸ਼ੂ ਹੁੰਦੇ ਆ ਨਾ, ਉਹ ਘਾਹ ਫੂਸ ਖਾ ਕੇ ਤੇ ਅੰਮ੍ਰਿਤ ਵਰਗਾ ਦੁੱਧ ਦਿੰਦੇ, ਉਹਨਾਂ ਨੂੰ ਚੰਗਾ ਕਿਹਾ ਜਾਂਦਾ। ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੇ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਹੁਣ ਜਿੱਥੇ ਅੰਮ੍ਰਿਤ ਸ਼ਬਦ ਸਤਿਗੁਰੂ ਨੇ ਸ਼ੁਭ ਗੁਣਾਂ ਵਾਸਤੇ ਵਰਤਿਆ, ਉੱਥੇ ਆਪਾਂ ਪੜ੍ਹਦੇ ਹਾਂ, ਕਹਿੰਦੇ ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਉਹ ਕੀ ਕਰਦੇ ਹਨ? ਅੰਮ੍ਰਿਤ ਲੂਟੇ, ਸਾਡੇ ਸ਼ੁਭ ਗੁਣਾਂ ਨੂੰ ਲੁੱਟ ਰਹੇ ਆ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੁੱਝੇ, ਕੋਈ ਨਾ ਸੁਣੇ ਪੁਕਾਰ। ਅੰਮ੍ਰਿਤ ਸ਼ਬਦ ਨਾਮ ਵਾਸਤੇ ਆਇਆ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ। ਅੰਮ੍ਰਿਤ ਸ਼ਬਦ ਬਾਣੀ ਵਾਸਤੇ ਵੀ ਆਇਆ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਇੱਥੇ ਨਾਮ ਵਾਸਤੇ ਅੰਮ੍ਰਿਤ ਆਇਆ, ਕਹਿੰਦੇ ਅੰਮ੍ਰਿਤ ਨਾਮ ਪੀਵੋ ਮੇਰੇ ਭਾਈ। ਹੁਣ ਇਹ ਵੀ ਸਤਿਗੁਰੂ ਨੇ ਆਖਿਆ ਵੀ ਭਾਈ ਅੰਦਰ ਤੇਰੇ ਖੂਹ ਭਰਿਆ ਪਿਆ, ਅੰਦਰ ਅੰਮ੍ਰਿਤ ਦਾ ਖੂਹ ਭਰਿਆ ਪਿਆ, ਅੰਤਰ ਅੰਮ੍ਰਿਤ ਖੂਟਾ ਭਰਿਆ। ਉਹ ਕਿੱਦਾਂ ਮਿਲਦਾ? ਸ਼ਬਦ ਕਾਢ ਪੀਏ ਪਨਹਾਰੀ। ਸਤਿਗੁਰੂ ਕਹਿੰਦੇ, ਗੁਰੂ ਅਮਰਦਾਸ ਜੀ ਕਹਿੰਦੇ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਪਾਏ। ਤੇ ਸਾਡੇ ਕੋਲ ਇੰਨਾ ਅੰਮ੍ਰਿਤ ਹੈ, ਨਾਮ ਅੰਮ੍ਰਿਤ ਹੈ, ਭੋਜਨ ਅੰਮ੍ਰਿਤ ਹੈ, ਦੁੱਧ ਅੰਮ੍ਰਿਤ ਹੈ, ਸ਼ੁਭ ਗੁਣ ਅੰਮ੍ਰਿਤ ਹੈ, ਵੀ ਸਾਨੂੰ ਬਾਹਰੋਂ ਅੰਮ੍ਰਿਤ ਛਕਣ ਦੀ ਜ਼ਰੂਰਤ ਕੀ ਹੈ? ਤੇ ਸਤਿਗੁਰੂ ਮਹਾਰਾਜ ਨੇ ਸਾਨੂੰ ਬਾਣੀ ਵਿੱਚ ਇਹ ਸਮਝਾਇਆ। ਵੈਸੇ ਨਾ ਸਿੱਧੀ ਜਿਹੀ ਉਦਾਹਰਨ ਹੈ, ਹੁਣ ਹਰੇਕ ਲੱਕੜ ਦੇ ਵਿੱਚ ਅੱਗ ਹੈ, ਪਰ ਜਿੰਨੇ ਤੱਕ ਅਸੀਂ ਬਾਹਰੋਂ ਤੀਲੀ ਦੇ ਨਾਲ ਅੱਗ ਨਹੀਂ ਲਾਉਂਦੇ ਨਾ, ਓਨੇ ਤੱਕ ਅੰਦਰਲੀ ਅੱਗ ਨਹੀਂ ਭੜਕਦੀ। ਹਰੇਕ ਧਰਤੀ ਜ਼ਮੀਨ ਦੇ ਵਿੱਚ ਪਾਣੀ, ਹਰੇਕ ਜਗ੍ਹਾ ਪਾਣੀ ਹੈ, ਪਰ ਹਰ ਜਗ੍ਹਾ ਪ੍ਰਗਟ ਨਹੀਂ ਹੁੰਦਾ। ਪ੍ਰਗਟ ਕਿੱਥੇ ਹੁੰਦਾ? ਜਿੱਥੇ ਅਸੀਂ ਖੂਹ ਖੋਦਦੇ ਹਾਂ ਜਾਂ ਬੋਰਿੰਗ ਕਰਦੇ ਹਾਂ, ਉੱਥੋਂ ਪਾਣੀ ਨਿਕਲਦਾ, ਨਲਕਾ ਲਾਉਂਦੇ ਉੱਥੋਂ ਪਾਣੀ ਨਿਕਲਦਾ। ਤੇ ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਅੰਮ੍ਰਿਤ ਤੇਰੇ ਅੰਦਰ ਹੈ, ਉਹਨੂੰ ਬਾਹਰ ਲੱਭਣ ਦੀ ਲੋੜ ਨਹੀਂ ਹੈ। ਕਹਿੰਦੇ ਸਭ ਕਿਛ ਘਰ ਮੈਂ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭੁਲਾਈ। ਤੇ ਅੰਮ੍ਰਿਤ ਅੰਦਰ ਹੈ, ਤੇ ਅੰਮ੍ਰਿਤ ਦੀ ਭਾਲ ਵੀ ਬਥੇਰੀ ਲੋਕਾਂ ਨੇ ਕੀਤੀ ਹੈ। ਰੋਜ਼ ਆਪਾਂ ਪੜ੍ਹਦੇ ਹਾਂ ਸਤਿਗੁਰੂ ਗੁਰੂ ਅਮਰਦਾਸ ਜੀ ਦੇ ਬਚਨ, ਕਹਿੰਦੇ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜਾਂ ਸਭ ਤੋਂ ਤੋਂ ਪਾਏ, ਇੱਕ ਬੇਖ ਪਰਸਣ ਆਇਆ। ਤੇ ਉਹ ਅੰਮ੍ਰਿਤ ਨਾਮ ਨਾਲ ਕੀ ਹੁੰਦਾ? ਕਹਿੰਦੇ ਲਬ ਲੋਭ ਹੰਕਾਰ ਚੁਕਾ, ਸਤਿਗੁਰੂ ਭਲਾ ਪਾਇਆ। ਕਹੇ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਔਰ ਇਹਦੀ ਭਾਲ ਬੜੀ ਕੀਤੀ ਗਈ ਅੰਮ੍ਰਿਤ ਦੀ, ਬੜਾ ਕੁਛ ਕਹਾਣੀਆਂ ਆਪਾਂ ਸੁਣਦੇ ਹਾਂ। ਅੰਮ੍ਰਿਤ ਸ਼ਬਦ ਕਿੱਥੋਂ ਪੈਦਾ ਹੋਇਆ? ਮਿਰਤ, ਮਿਰਤੂ, ਅੱਗੇ ਐੜਾ, ਅੱਗੇ ਧਰਾ ਐੜਾ ਲੱਗ ਗਿਆ, ਵਿਰੋਧੀ ਸ਼ਬਦ ਬਣ ਗਿਆ, ਮੌਤ ਦੇ ਵਿੱਚੋਂ ਪੈਦਾ ਹੋਇਆ। ਸਤਿਗੁਰੂ ਨੇ ਐਸਾ ਅੰਮ੍ਰਿਤ ਦਿੱਤਾ, ਕਹਿੰਦੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਮਹਾਰਾਜ ਕਹਿੰਦੇ ਅੰਮ੍ਰਿਤ ਪੀਵੇ ਅਮਰ ਸੋ ਹੋਏ, ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾਂ ਕੇ ਮਨ ਪ੍ਰਗਟੇ ਗੁਣਤਾ। ਲੋਕਾਂ ਨੇ ਬਹੁਤ ਕੁਛ ਕੀਤਾ। ਸਿਕੰਦਰ ਜਿਹੜਾ ਸੀ ਨਾ, ਉਹਨੇ ਆਖਿਆ ਕਿ ਮੈਂ ਮਰਾਂ ਹੀ ਨਾ, ਹੁਣ ਇੰਨੀ ਧਨ ਦੌਲਤ ਇਕੱਠੀ ਕਰ ਲਈ ਕਿ ਮਰਾਂ ਹੀ ਨਾ। ਉਹਨੂੰ ਫਿਰ ਕਹਿੰਦੇ ਇੱਦਾਂ ਦਾ ਵੀ ਮੈਨੂੰ ਕੁਛ ਚਾਹੀਦਾ ਵੀ ਜਿਹਨੂੰ ਮੈਂ ਜਪਣ ਦੇ ਨਾਲ ਜਾਂ ਪੀਣ ਦੇ ਨਾਲ ਮੈਂ ਅਮਰ ਹੋ ਜਾਵਾਂ, ਮਰਾਂ ਹੀ ਨਾ। ਤੇ ਕਿਸੇ ਨੇ ਦੱਸਿਆ ਵੀ ਅੰਮ੍ਰਿਤ ਕੁੰਡ ਹੈ, ਉੱਥੇ ਚਲਾ ਗਿਆ, ਬੜੀ ਭਾਲ ਕੀਤੀ, ਅੰਮ੍ਰਿਤ ਕੁੰਡ ਮਿਲ ਗਿਆ। ਜਦੋਂ ਉਸ ਕੁੰਡ ਦੇ ਵਿੱਚੋਂ ਬੁੱਕ ਭਰ ਕੇ ਪੀਣ ਲੱਗਾ, ਇੱਕ ਇੱਲ ਆ ਗਈ, ਉਹਨੇ ਹੱਥ ਦੇ ਉੱਪਰ ਪੰਜਾ ਮਾਰਿਆ ਤੇ ਉਹ ਅੰਮ੍ਰਿਤ ਸਾਰਾ ਡੁੱਲ ਗਿਆ। ਹੈਰਾਨ ਹੋ ਗਿਆ ਤੇ ਉਹਨੇ ਕਿਹਾ ਵੀ ਭਾਈ ਇੱਥੋਂ ਨਾ ਪੀ ਅੰਮ੍ਰਿਤ, ਦੇਖ ਮੈਂ ਇੱਕ ਘੁੱਟ ਪੀਤਾ ਤੇ ਮੈਂ ਮਰਨ ਵਾਸਤੇ ਤਰਸ ਰਹੀ ਹਾਂ। ਸਰੀਰ ਲੰਬਾ ਹੋ ਜਾਏਗਾ ਪਰ ਮੌਤ ਵਾਸਤੇ ਅਰਦਾਸਾਂ ਕਰੇਗਾ ਕਿ ਮੈਂ ਮੈਨੂੰ ਮੌਤ ਆ ਜਾਏ, ਕਿਉਂਕਿ ਸਤਿਗੁਰ ਨੇ ਆਖਿਆ ਵੀ ਮੈਂ ਆਓ ਮੈਂ ਤੁਹਾਨੂੰ ਮੈਂ ਤੁਹਾਡੀ ਲੰਬੀ ਉਮਰ ਕਰ ਦਿਆਂ। ਮਹਾਰਾਜ ਕਹਿੰਦੇ ਜਿੰਨੀ ਹੈਗੀ ਤੁਹਾਡੀ ਉਮਰ ਮੈਂ ਉਹ ਅਮਰ ਕਰ ਦਿਆਂ। ਸਤਿਗੁਰ ਨੇ ਕੋਈ ਲਾਰਾ ਨਹੀਂ ਲਾਇਆ, ਕੋਈ ਸਾਨੂੰ ਐਸਾ ਕੋਈ ਸਵਰਗ ਨਹੀਂ ਦਿਖਾਇਆ ਜਾਂ ਐਸੀ ਕੋਈ ਚੀਜ਼ ਨਹੀਂ ਦਿਖਾਈ। ਹਾਂ, ਕਹਿੰਦੇ ਜਿਹੜੀ ਉਮਰ ਤੁਹਾਨੂੰ ਰੱਬ ਨੇ ਦਿੱਤੀ ਆ, ਸਵਾਸ ਦਿੱਤੇ, ਉਹਨੂੰ ਸਫਲ ਕਰਨਾ, ਚਾਹੇ ਫਿਰ ਉਹ ਸੱਤ ਤੇ ਨੌ ਸਾਲ ਦੀ ਉਮਰ ਹੋਵੇ। ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਜੀ ਅੱਜ ਵੀ ਯਾਦ ਕਰਦੇ ਆ। ਤੇ ਉਹ ਉਮਰ ਦਾ ਇੱਥੇ ਕੋਈ ਹਿਸਾਬ ਕਿਤਾਬ ਨਹੀਂ ਹੈ। ਇੱਥੇ ਗੁਰੂ ਮਹਾਰਾਜ ਨੇ ਕਿਹਾ ਤੁਹਾਡਾ ਸਰੀਰ ਨਹੀਂ ਹੈ ਕਿ ਵੀ ਸਰੀਰ ਤੁਹਾਡਾ ਲੰਬਾ ਕਰ ਦਿਆਂਗੇ, ਤੁਹਾਡੀ ਉਮਰ ਲੰਬੀ ਕਰ ਦਿਆਂਗੇ। ਸਾਡਾ ਜਿਹੜਾ ਇਤਿਹਾਸ ਹੈ ਜਾਂ ਗੁਰੂ ਸਾਹਿਬ ਜੀ ਦਾ ਜੀਵਨ ਦੇਖ ਲਓ, ਚਾਹੇ ਗੁਰੂ ਅਮਰਦਾਸ ਜੀ ਦੀ ਉਮਰ ਹੈ, ਸਰੀਰਕ ਉਮਰ ਜਿਹੜੀ ਹੈ ਪਚਾਨਵੇਂ ਸਾਲ ਦੀ ਹੈ, ਗੁਰੂ ਨਾਨਕ ਸਾਹਿਬ ਜੀ ਇਕਹੱਤਰ ਸਾਲ ਦੀ ਸਰੀਰਕ ਉਮਰ ਹੈ। ਤੇ ਗੁਰੂ ਮਹਾਰਾਜ ਇੱਥੇ ਛੋਟੀਆਂ ਛੋਟੀਆਂ ਉਮਰਾਂ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅੱਠ ਸਾਲ ਦੀ ਉਮਰ ਸੀ ਜੋਤੀ ਜੋਤ ਸਮਾਏ। ਪਰ ਗੁਰੂ ਅੱਜ ਵੀ ਸਾਡੇ ਨਾਲ ਹੈ। ਸੌ ਬਰਸ ਕਾ ਜੀਣਾ ਵੀ ਬੇਕਾਰ ਕਾ ਜੀਣਾ ਹੈ, ਦੋ ਬਰਸ ਜੀਆ ਹੋਤਾ ਕੁਛ ਕਰਕੇ ਜੀਆ ਹੋਤਾ। ਉਹ ਅੰਮ੍ਰਿਤ ਦਿੱਤਾ ਗੁਰੂ ਮਹਾਰਾਜ ਨੇ, ਜਿਹਨੂੰ ਪੀਣ ਦੇ ਨਾਲ ਮਨੁੱਖ ਅਮਰ ਹੋ ਜਾਂਦਾ, ਉਹ ਅੰਮ੍ਰਿਤ ਦਿੱਤਾ। ਤੇ ਪਰ ਅਸੀਂ ਇਹਦੀ ਸਾਰ ਨਹੀਂ ਜਾਣਦੇ। ਸਤਿਗੁਰੂ ਕਹਿੰਦੇ ਅੰਮ੍ਰਿਤ ਕੀ ਸਾਰ ਸੋਈ ਜਾਣੇ ਜੇ ਅੰਮ੍ਰਿਤ ਕਾ ਵਪਾਰੀ ਜੀ। ਜੇ ਹੁਣ ਅਸੀਂ ਸਾਰ ਜਾਣਦੇ ਨਾ, ਅਸੀਂ ਇਹਨਾਂ ਕਕਾਰਾਂ ਦੀ ਸਾਰ ਜਾਣਦੇ, ਮਾਫ ਕਰਨਾ, ਕਾਫੀ ਲੋਕਾਂ ਦੀ ਮੈਂ ਹਾਲਤ ਦੇਖੀ ਹੈ, ਕੰਘਾ ਕਿੱਥੇ ਆ, ਕੜਾ ਕਿੱਥੇ ਚਲਾ ਗਿਆ, ਕਿਰਪਾਨ ਕਿੱਥੇ ਚਲੇ ਗਈ, ਅੰਮ੍ਰਿਤ ਛਕਿਆ ਨਹੀਂ, ਕਿਉਂਕਿ ਅਸੀਂ ਇਹਨਾਂ ਗਹਿਣਿਆਂ ਨੂੰ ਸਮਝੇ ਨਹੀਂ। ਇਹ ਕੁਰਬਾਨੀਆਂ ਦੇ ਕੇ ਸਤਿਗੁਰੂ ਮਹਾਰਾਜ ਨੇ ਸਾਨੂੰ ਇਹ ਗਹਿਣੇ ਦਿੱਤੇ ਸੀ। ਇਹ ਕੜਾ ਦੇਖੇਗਾ ਗੁਰੂ ਗੋਬਿੰਦ ਸਿੰਘ ਦੀ ਯਾਦ ਆਏਗੀ, ਸ੍ਰੀ ਸਾਹਿਬ ਪਾਏਗਾ, ਕੰਘਾ ਰੱਖੇਗਾ, ਇਹ ਪੰਜ ਕਕਾਰ ਦਿੱਤੇ ਸਾਨੂੰ, ਵਰਦੀ ਦਿੱਤੀ। ਤੇ ਫਿਰ ਅਸੀਂ ਫਿਰ ਇਹ ਨਹੀਂ ਕਿ ਅੰਮ੍ਰਿਤ ਛਕ ਲਿਆ ਤੇ ਉਹ ਬ੍ਰਹਮ ਗਿਆਨੀ ਬਣ ਗਿਆ। ਅੰਮ੍ਰਿਤ ਛਕ ਕੇ ਪੜ੍ਹਾਈ ਸ਼ੁਰੂ ਕਰਨੀ ਦਾਖਲ ਹੈ। ਇਹਨੂੰ ਕਹਿੰਦੇ ਪ੍ਰਿਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਸਕੇ। ਇੱਕ ਹੋਰ ਉਦਾਹਰਨ ਦੇ ਕੇ ਆਪਾਂ ਅੱਗੇ ਵਿਚਾਰ ਕਰਦੇ ਹਾਂ। ਇਸੇ ਤਰ੍ਹਾਂ ਕਹਿੰਦੇ ਪਾਰਵਤੀ ਨੇ ਇੱਕ ਦਿਨ ਸ਼ਿਵ ਜੀ ਨੂੰ ਆਖਿਆ ਸੀ ਵੀ ਕੋਈ ਕਥਾ ਸੁਣਾਓ ਵੀ ਜਿਹਦੇ ਨਾਲ ਮੈਂ ਅਮਰ ਹੋ ਜਾ। ਉਹ ਕਹਿਣ ਲੱਗੇ ਕਥਾ ਸੁਣਾਉਣੀ ਆ ਤੇ ਇਦਾਂ ਦੀ ਇਕਾਂਤ ਜਗ੍ਹਾ ਹੋਣੀ ਚਾਹੀਦੀ ਆ ਵੀ ਜਿੱਥੇ ਦੂਸਰਾ ਸੁਣ ਲੈ। ਹੁਣ ਕਿੱਦਾਂ ਦੀ ਕਥਾ ਜਿਹੜਾ ਦੂਸਰਾ ਨਾ ਸੁਣੇ? ਆਪਾਂ ਤਾਂ ਸੋਚਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਲੋਕ ਆਉਣ ਤੇ ਉਹਨਾਂ ਦੀ ਕਥਾ ਹੈ ਤੇ ਮੈਂ ਉਹਨਾਂ ਦੀ ਗੱਲ ਸੁਣਾ ਰਿਹਾ। ਤੇ ਉਹ ਕਹਿੰਦੇ ਜੀ ਉੱਥੇ ਲੈ ਗਏ ਜਿੱਥੇ ਅੱਜ ਕਹਿੰਦੇ ਨਾ ਅਮਰਨਾਥ, ਉੱਥੇ ਅਮਰ ਕਥਾ ਸੁਣਾਉਣੀ। ਉਸ ਗੁਫਾ ਦੇ ਵਿੱਚ ਲੈ ਗਏ, ਪਹਾੜੀ ਸੀਗੀ, ਉੱਥੇ ਬੈਠੇ ਆ, ਕਥਾ ਸ਼ੁਰੂ ਕਰ ਦਿੱਤੀ ਸ਼ਿਵ ਜੀ ਨੇ, ਅਮਰ ਕਥਾ ਵੀ ਜਿਹਨੂੰ ਸੁਣ ਕੇ ਬੰਦਾ ਅਮਰ ਹੋ ਜਾਏ। ਪਰ ਉਹ ਕਥਾ ਸੁਣਦੀ ਸੁਣਦੀ ਸੌਂ ਗਈ।
ਇਹ ਹੁਣ ਆਮ ਕਰਕੇ ਮੈਂ ਕਈ ਵੇਲੇ ਬੇਨਤੀ ਕਰ ਚੁੱਕਾ ਕਿ ਸੰਗਤ ਵਿੱਚ ਆ ਕੇ ਸੌਂ ਜਾਂਦੇ। ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਿਹਦੇ ਕੋਲ ਬੈਠੇ ਆ ਨਾ ਆਪਾਂ, ਇਹ ਸਤਿਗੁਰ ਜਾਗਤਾ ਹੈ ਦਿਓ, ਇਹ ਸਤਿਗੁਰੂ ਜਾਗਦਾ। ਇੱਥੇ ਆ ਕੇ ਤਾਂ ਜਾਗਣਾ ਸੀ, ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਇੱਥੇ ਜਾਗਣਾ ਸੀ, ਨੀਂਦ ਆ ਜਾਂਦੀ ਹੈ। ਤੇ ਕਾਰਨ ਕਿਉਂ ਕਿ ਨੀਂਦ ਨਹੀਂ ਆਉਂਦੀ? ਜੇ ਸਿਨੇਮਾ ਦੇਖਦਾ ਹੋਵੇ, ਮੋਬਾਈਲ ਚਲਾਉਂਦਾ ਹੋਵੇ ਬੰਦਾ, ਪੈਸੇ ਗਿਣਦਾ ਹੋਵੇ, ਦੁਕਾਨ ਤੇ ਬੈਠਾ, ਨੀਂਦ ਨਹੀਂ ਆਉਂਦੀ। ਨੀਂਦ ਆਏਗੀ ਕਿ ਜਦੋਂ ਧਿਆਨ ਹੀ ਕੋਈ ਨਹੀਂ। ਜਦੋਂ ਧਿਆਨ ਹੋਏਗਾ ਤਾਂ ਹੁਣ ਜਦੋਂ ਵੇਲੇ ਆ ਕੋਈ ਬੱਸ ਚਲਾ ਰਿਹਾ, ਡਰਾਈਵਰ ਗੱਡੀ ਚਲਾ ਰਿਹਾ ਤੇ ਕਹਿੰਦੇ ਨਜ਼ਰ ਹਟੀ, ਦੁਰਘਟਨਾ ਘਟੀ ਤਾਂ ਐਕਸੀਡੈਂਟ ਹੀ ਕਰੇਗਾ ਨਾ। ਤਾਂ ਪੱਲੇ ਕੀ ਆਏਗਾ, ਸਾਨੂੰ ਕੀ ਮਿਲੇਗਾ? ਹੁਣ ਜੇ ਬੱਚਾ ਕਲਾਸ ਵਿੱਚ ਜਾ ਕੇ ਸੌਂ ਹੀ ਜਾਏ ਤੇ ਉਹਨੂੰ ਕੀ ਪ੍ਰਾਪਤੀ ਹੋਣੀ? ਤੇ ਸੁੱਤੇ ਤਾਂ ਪਏ ਆ, ਵੈਸੇ ਸੁੱਤੇ ਹੋਏ, ਜਾਗਦੇ ਵੀ ਸੁੱਤੇ ਹੋਏ, ਸੁੱਤਿਆਂ ਗਈ ਬਹਾਏ। ਮਹਾਰਾਜ ਕਹਿੰਦੇ ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ, ਨਾਨਕ ਸੇ ਜਗਨ ਜੇ ਰਸਨਾ ਨਾਮ ਉਚਾਰ। ਹਾਂ, ਕਿਰਪਾ ਹੋ ਜਾਏ ਨਾ ਉਹਦੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲ ਹੈ ਅੰਮ੍ਰਿਤ ਬਾਣੀ। ਬੇਨਤੀ ਕਰ ਰਿਹਾ ਸੀ ਤੇ ਸ਼ਿਵ ਜੀ ਕਥਾ ਸੁਣਾ ਰਹੇ ਆ, ਪਾਰਵਤੀ ਸੁਣ ਰਹੀ ਆ, ਸੁਣਦੀ ਸੁਣਦੀ ਸੌਂ ਗਈ। ਉਹ ਕਥਾ ਚਾਲੂ ਸੀ, ਕਥਾ ਹੁੰਦੀ ਰਹੀ ਹੁੰਦੀ ਰਹੀ। ਹੁਣ ਨਾ ਇੱਕ ਗੱਲ ਹੋਰ ਯਾਦ ਆ ਗਈ ਤੇ ਮੈਂ ਤੁਹਾਨੂੰ ਸੁਣਾ ਕੇ, ਇੱਕ ਨਾ ਸੇਠ ਸੀ ਤੇ ਬਹੁਤ ਵੱਡਾ ਬਹੁਤ ਵੱਡਾ ਸੇਠ, ਉਹਨੂੰ ਬੜਾ ਸ਼ੌਂਕ ਸੀ ਕਥਾ ਸੁਣਨ ਦਾ, ਤੇ ਉਹ ਕਥਾ ਫਿਰ ਉਹ ਵੱਡਾ ਪ੍ਰੋਗਰਾਮ ਕਰਾਉਂਦਾ ਸੀ, ਜਿੱਦਾਂ ਅੱਜ ਵੀ ਲੋਕੀ ਕਰਾਉਂਦੇ ਨਾ, ਤੇ ਉਹ ਕਥਾ ਦਾ ਪ੍ਰੋਗਰਾਮ ਉਹ ਰੱਖਦਾ ਸੀ, ਤੇ ਪਰ ਉਹਦੇ ਵਿੱਚ ਕਮਜ਼ੋਰੀ ਸੀ, ਉਹ ਸੌਂ ਜਾਂਦਾ ਸੀ। ਕਥਾ ਸੁਣਦਾ ਸੀ, ਸੌਂ ਜਾਂਦਾ ਸੀ। ਤੇ ਇੱਕ ਦਿਨ ਬਥੇਰੇ ਆਉਂਦੇ ਸੀ ਕਥਾ ਕਰਨ ਵਾਲੇ, ਉਹਨਾਂ ਤੋਂ ਪੈਸੇ ਚਾਹੀਦੇ, ਕਥਾ ਕੀਤੀ ਚਲੇ ਗਏ, ਕੋਈ ਸੌਂਵੇ ਕੋਈ ਜਾਗੇ, ਸਾਨੂੰ ਕੀ ਲੈਣਾ। ਤੇ ਇੱਕ ਮੇਰੇ ਵਰਗਾ ਮੂਰਖ ਆ ਗਿਆ ਕਥਾ ਕਰਨ, ਤੇ ਉਹਨੇ ਦੇਖਿਆ ਵੀ ਸਾਹਮਣੇ ਸੇਠ ਜੀ ਤਾਂ ਸੁੱਤੇ ਪਏ ਆ। ਉਹਨੇ ਫਿਰ ਬੋਲਿਆ ਮੈਕ ਦੇ ਵਿੱਚ, ਸੇਠ ਜੀ ਸੌਂ ਗਏ? ਕਹਿੰਦਾ ਜੀ ਨਹੀਂ, ਜਾਗਦਾ, ਕਰੋ ਕਰੋ ਕਥਾ ਕਰੋ ਤੁਸੀਂ। ਉਹਨੇ ਇੱਕ ਥੋੜ੍ਹੀ ਦੇਰ ਬਾਅਦ ਫਿਰ ਦੇਖਿਆ ਸੇਠ ਜੀ ਫਿਰ ਸੌਂ ਗਏ। ਸੇਠ ਜੀ ਸੌਂਦੇ ਹੋ? ਕਹਿੰਦਾ ਨਹੀਂ ਨਹੀਂ, ਤੁਸੀਂ ਕਥਾ ਕਰੋ, ਸੁਣਦਾ ਪਿਆ। ਤੇ ਉਹਨੇ ਤਿੰਨ ਕੁ ਵਾਰੀ ਹੋਇਆ ਤੇ ਵੀ ਚੌਥੀ ਵਾਰੀ ਉਹਨੇ ਫਿਰ ਪੁੱਛਿਆ, ਉਹਨੇ ਕਹਿੰਦਾ ਵੀ ਹੁਣ ਇਹ ਵੀ ਇਹ ਤਾਂ ਇੱਕੋ ਗੱਲ ਦਾ ਜਵਾਬ ਦੇਈ ਜਾਂਦਾ। ਤੇ ਉਹ ਚੌਥੀ ਵਾਰ ਪੁੱਛਦਾ, ਕਹਿੰਦਾ ਸੇਠ ਜੀ ਜਿਉਂਦੇ ਹੋ ਜਾਂ ਮਰ ਗਏ ਹੋ? ਕਹਿੰਦਾ ਜੀ ਜਾਗਦਾ ਹੀ ਹਾਂ। ਤੇ ਐਸੀ ਹਾਲਤ ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇੱਥੇ ਤਾਂ ਜਾਗਣਾ ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਤੇ ਇੱਥੇ ਤਾਂ ਸਤਿਗੁਰੂ ਦੀ ਸਿਫਤ ਸਲਾਹ ਦੇ ਵਿੱਚ ਜਾਗਣਾ ਸੀ, ਇੱਥੇ ਸੌਂ ਕੇ ਚਲੇ ਗਏ ਤਾਂ ਫਿਰ ਦੂਸਰਿਆਂ ਨੂੰ ਵੀ ਨੇਸਤੀ ਪਾਤੇ। ਲਿਖਿਆ ਹੁੰਦਾ ਨਾ ਬੱਸ ਦੇ ਉੱਪਰ ਇੱਕ ਦੋ ਤਿੰਨ ਨੰਬਰ ਸੀਟ ਤੇ ਸੌਣਾ ਮਨਾ ਹੈ। ਜੋ ਸੌਂ ਗਏ ਡਰਾਈਵਰ ਨੂੰ ਵੀ ਨੀਂਦ ਆਏਗੀ ਤੇ ਬਾਕੀਆਂ ਨੂੰ ਵੀ ਨੀਂਦ, ਆਪਾਂ ਦੂਸਰਿਆਂ ਦਾ ਵੀ ਕੰਮ ਖਰਾਬ ਕਰਾਂਗੇ। ਤੇ ਇੱਥੇ ਤਾਂ ਜਾਗਣਾ ਜਿੰਨਾ ਸਮਾਂ ਬੈਠੀਏ। ਇਸੇ ਕਰਕੇ ਬੜੀ ਕਿਰਪਾ ਆਪ ਜੀਆਂ ਦੇ ਉੱਪਰ ਆਪਾਂ ਛੋਟਾ ਪ੍ਰੋਗਰਾਮ ਰੱਖਦੇ ਹਾਂ, ਕੋਈ ਵੀ ਹੁੰਦਾ ਘੰਟਾ ਦੋ ਘੰਟੇ ਜਿੰਨਾ ਕੁ ਬੈਠ ਸਕਦੇ ਹਾਂ। ਤੇ ਇਹ ਨਹੀਂ ਕਿ ਸਾਰੇ ਦਿਹਾੜੀ ਪਰ ਕਈ ਜਗ੍ਹਾ ਪ੍ਰੋਗਰਾਮ ਚੱਲਦਾ ਰਹਿੰਦਾ, ਅੱਧੀ ਸੰਗਤ ਸੁੱਤੀ ਹੁੰਦੀ ਆ, ਗੁਰਦਰ ਦਰਬਾਰ ਸਾਹਿਬ ਚੱਲਦੇ ਮੰਜੀ ਸਾਹਿਬ, ਉੱਧਰ ਮੰਜੀ ਸਾਹਿਬ ਕਥਾ ਹੁੰਦੀ ਆ, ਅੱਗੇ ਜਿਹੜੀ ਸੰਗਤ ਬੈਠੀ ਬਾਕੀ ਸੁੱਤੇ ਹੁੰਦੇ ਪਿੱਛੇ। ਤੇ ਉੱਥੇ ਜਾ ਕੇ ਆਪਾਂ ਸੌਂ ਗਏ, ਉੱਥੋਂ ਸਾਨੂੰ ਕੀ ਪ੍ਰਾਪਤੀ ਕੀ ਹੋਣੀ। ਤੋ ਸ਼ਿਵ ਜੀ ਕਥਾ ਸੁਣਾ ਰਿਹਾ ਸੀ ਤੇ ਪਾਰਵਤੀ ਸੌਂ ਗਈ, ਤੇ ਉੱਥੇ ਨਾ ਇੱਕ ਤੋਤਾ ਬੈਠਾ ਸੀ ਤੇ ਉਹ ਹੁੰਗਾਰੇ ਭਰਦਾ ਰਿਹਾ। ਤੇ ਜਦੋਂ ਸ਼ਿਵ ਜੀ ਨੇ ਕਥਾ ਸਮਾਪਤ ਕੀਤੀ, ਉਹਨੇ ਕਿਹਾ ਪਾਰਵਤੀ ਸੁੱਤੀ ਪਈ ਆ ਤੇ ਕਥਾ ਕੌਣ ਸੁਣਦਾ ਪਿਆ? ਉਹਨੇ ਦੇਖਿਆ ਤੋਤਾ। ਤੇ ਸ਼ਿਵ ਜੀ ਮਗਰ ਉਹਨੂੰ ਗੁੱਸਾ ਬੜਾ ਆਉਂਦਾ ਸੀ ਤੇ ਉਹਨੇ ਤਰਸ਼ੂਲ ਚੁੱਕਿਆ, ਤੋਤਾ ਅੱਗੇ ਅੱਗੇ ਤੇ ਸ਼ਿਵ ਜੀ ਪਿੱਛੇ ਪਿੱਛੇ। ਇਹ ਉਹਨਾਂ ਦੀ ਕਥਾ ਹੈ, ਆਪਣੀ ਨਹੀਂ ਹੈ। ਤੇ ਉਹ ਦੌੜ ਕੇ ਚਲਾ ਗਿਆ। ਹੁਣ ਉਹ ਤੋਤੇ ਨੂੰ ਵਿਸ਼ਵਾਸ ਨਹੀਂ ਵੀ ਮੈਂ ਤਾਂ ਅਮਰ ਕਥਾ ਸੁਣ ਲਈ ਤੇ ਮੈਂ ਤਾਂ ਮਰਨਾ ਹੀ ਕੋਈ ਨਹੀਂ। ਹੁਣ ਸ਼ਿਵ ਜੀ ਨੂੰ ਵੀ ਵਿਸ਼ਵਾਸ ਨਹੀਂ ਵੀ ਮੈਂ ਇਹਨੂੰ ਕਥਾ ਸੁਣਾਤੀ, ਇਹਨੇ ਕਿਹੜਾ ਮਰਨਾ, ਮੈਂ ਕਾਹਤੇ ਮਾਰਨ ਚੱਲਾ ਇਹਨੂੰ। ਉਹਨਾਂ ਨੇ ਫਿਰ ਕਥਾ ਲਿਖੀ ਆ ਵੀ ਉਹ ਚਲਾ ਗਿਆ ਕਿਸੇ ਰਿਸ਼ੀ ਦੀ ਪਤਨੀ ਦੇ ਗਰਭ ਦੇ ਵਿੱਚ ਚਲਾ ਗਿਆ। ਬਾਰਾਂ ਸਾਲ ਬਾਅਦ ਉਹਨੇ ਜਨਮ ਲਿਆ। ਚਰਾ ਉਸ ਵੇਲੇ ਉਹਨਾਂ ਨੇ ਕਿਹਾ ਵੀ ਅਸੀਂ ਜਨਮ ਲੈਣਾ ਸੰਸਾਰ ਦੇ ਵਿੱਚ, ਜਿਹਨੂੰ ਚੁਰਾਸੀ ਸਿੱਧ ਕਹਿੰਦੇ, ਕਹਿੰਦੇ ਉਸ ਸਮੇਂ ਵਿੱਚ ਚੁਰਾਸੀ ਬੱਚਿਆਂ ਦਾ ਜਨਮ ਹੋਇਆ, ਜਿਹਨੂੰ ਚੁਰਾਸੀ ਸਿੱਧ ਕਿਹਾ ਜਾਂਦਾ ਹੈ। ਤੇ ਉਹਨਾਂ ਜਨਮ ਹੋਇਆ ਤੇ ਉਹਨਾਂ ਨਾਮ ਰੱਖਿਆ ਸੁੱਖ ਹੁੰਦਾ, ਸੁੱਖ ਮਤਲਬ ਤੋਤਾ, ਸੁਖਦੇਵ ਰਿਸ਼ੀ ਜਿਹਦਾ ਨਾਮ ਸੀ। ਤੇ ਕਹਿਣ ਦਾ ਭਾਵ ਹੈ ਕਿ ਸਤਿਗੁਰ ਨੇ ਉਹ ਅੰਮ੍ਰਿਤ ਦਿੱਤਾ ਜਿਸ ਅੰਮ੍ਰਿਤ ਨੂੰ ਪ੍ਰਾਪਤ ਕਰਨ ਵਾਸਤੇ ਮਹਾਰਾਜ ਕਹਿੰਦੇ ਦੇਵੀ ਦੇਵਤੇ ਵੀ ਤਰਸਦੇ ਆ। ਤੇ ਭਾਵ ਭਾਗਾਂ ਵਾਲੇ ਉਹ ਸਾਧ ਸੰਗਤ ਜੀ ਜਿਨ੍ਹਾਂ ਨੇ ਇਸ ਬਾਹਰੀ ਤੌਰ ਤੇ ਵੀ ਖੰਡੇ ਦੀ ਪੌਲ ਪ੍ਰਾਪਤ ਕੀਤੀ, ਅੰਮ੍ਰਿਤ ਪ੍ਰਾਪਤ ਕੀਤਾ, ਤੇ ਬਾਹਰੀ ਤੌਰ ਤੇ ਵੀ ਤੇ ਅੰਦਰੋਂ ਵੀ। ਤੇ ਗੁਰੂ ਮਹਾਰਾਜ ਕਹਿੰਦੇ ਫਿਰ ਅੰਦਰਲੇ ਅੰਮ੍ਰਿਤ ਦੀ ਸਮਝ ਆਏਗੀ। ਪਾਤਸ਼ਾਹ ਜੀ ਅੱਜ ਕਹਿ ਰਹੇ ਅੰਮ੍ਰਿਤ ਨਾਮ ਪੀਵੋ ਮੇਰੇ ਭਾਈ, ਹੇ ਮੇਰੇ ਭਰਾਵੋ, ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਪ੍ਰਾਪਤ ਕਰੋ। ਕਿੱਦਾਂ ਪ੍ਰਾਪਤ ਕਰਨਾ? ਜਿਹੜਾ ਅੰਮ੍ਰਿਤ ਅੰਦਰ ਹੈ ਉਹਦੀ ਫਿਰ ਜੁਗਤੀ ਦੱਸਦੇ ਆ, ਸਿਮਰ ਸਿਮਰ ਸਭ ਤਪਤ ਬੁਝਾਈ। ਉਹਨੂੰ ਬਾਰ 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 ਜਪਣਾ, ਬਾਰੰਬਾਰ ਬਾਰ ਪ੍ਰਭ ਜਪੀਏ ਪੀ ਅੰਮ੍ਰਿਤੇ ਮਨ ਤਨ ਤ੍ਰਿਪੇ। ਰੱਬ ਤਾਂ ਨਾ ਇੱਕ ਵਾਰੀ ਵਾਹਿਗੁਰੂ ਕਰਨ ਨਾਲ ਮਿਲ ਜਾਏਗਾ, ਪਰ ਇਸ ਕਰਕੇ ਅਸੀਂ ਹਜ਼ਾਰਾਂ ਵਾਰੀ ਬੋਲਣਾ ਹੈ ਕਿ ਉਹ ਇੱਕ ਕਦੋਂ ਆ ਜਾਏ, ਉਹ ਕਦੋਂ ਇੱਕ ਛਿਨ ਆ ਜਾਏ, ਇੱਕ ਜਿਸ ਵੇਲੇ ਅਸੀਂ ਸਾਡੇ ਉੱਪਰ ਪ੍ਰਮਾਤਮਾ ਦੀ ਕਿਰਪਾ ਹੋ ਜਾਏ। ਇਸੇ ਕਰਕੇ ਬਾਰ-ਬਾਰ ਜਪਣਾ। ਕਿਤੇ ਨਹੀਂ ਆਖਿਆ ਗੁਰੂ ਮਹਾਰਾਜ ਨੇ ਵੀ ਨਹੀਂ ਜਪਣਾ। ਕਿਸੇ ਕੋਈ ਡਾਕਟਰ ਨਹੀਂ ਕਹਿੰਦਾ ਵੀ ਪਾਣੀ ਘੱਟ ਪੀਓ, ਤੇ ਕਾਰਨ ਕਿਉਂ ਕਿ ਸਤਿਗੁਰੂ ਮਹਾਰਾਜ ਨੇ ਕਿਤੇ ਨਹੀਂ ਆਖਿਆ ਵੀ ਬਾਣੀ ਘੱਟ ਪੜ੍ਹੋ, ਸਿਮਰਨ ਘੱਟ ਕਰੋ। ਸਤਿਗੁਰੂ ਕਹਿੰਦੇ ਵੱਧ ਤੋਂ ਵੱਧ ਜਿੰਨਾ ਜਪ ਸਕਦੇ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦਕਾ। ਸਿਮਰ ਸਿਮਰ ਸਭ ਤਪਤ ਬੁਝਾਈ। ਜਿਹੜੀ ਅੰਦਰ ਤਪਤ ਹੈ ਨਾ, ਤਪਸ਼ ਹੈ, ਉਹ ਤੁਹਾਡੀ ਬੁਝ ਜਾਏਗੀ ਜਦੋਂ ਸਤਿਗੁਰੂ ਦੇ ਨਾਮ ਨੂੰ ਤੁਸੀਂ ਜਪਣਾ ਕਰੋਗੇ। ਤੇ ਕਿੱਦਾਂ ਜਪਣਾ ਇਹ ਵੀ ਨਾਲ ਦੱਸਿਆ, ਸਾਧ ਸੰਗ ਤਾਂ ਕੀ ਸਰਨੀ ਪਰਹੁ। ਗੁਰੂ ਕੀ ਸੰਗਤ ਕਰਕੇ ਇਸ ਪਰਮੇਸ਼ਰ ਦੀ ਸ਼ਰਨ ਵਿੱਚ ਆਉਣਾ ਹੈ। ਸਾਧ ਸੰਗ ਤਾਂ ਕੀ ਸਰਨੀ ਪਰਹੁ। ਤੇ ਸ਼ਰਨੀ ਪੈ ਕੇ ਕਰਨਾ ਕੀ ਹੈ? ਮਨ ਤਨ ਆਪਣਾ ਆਗਹਿ ਧਰੋ। ਕਹਿੰਦੇ ਆਪਣਾ ਮਨ ਤੇ ਆਪਣਾ ਤਨ ਆਪਣੇ ਗੁਰੂ ਦੇ ਅੱਗੇ ਧਰ ਦਿਓ। ਵੱਖਰੀ ਗੱਲ ਹੈ ਕਿ ਆਪਾਂ ਅਰਦਾਸ ਕਰ ਲਈਏ, ਪੜ੍ਹ ਲਈਏ ਕਿ ਸਤਿਗੁਰੂ ਮਨ ਵੀ ਤੇਰਾ, ਤਨ ਵੀ ਤੇਰਾ, ਧਨ ਵੀ ਤੇਰਾ, ਪਰ ਕਬਜ਼ਾ ਨਹੀਂ ਛੱਡਦੇ। ਕਹਿੰਦੇ ਜਦੋਂ ਕਬਜ਼ਾ ਛੱਡਿਆ ਤੇ ਤੇ ਇਹ ਅੰਦਰੋਂ ਭਾਵਨਾ ਨਿਕਲੇਗੀ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਕਿਉਂਕਿ ਜਿਸ ਵੇਲੇ ਅਸੀਂ ਬਾਹਰੀ ਤੌਰ ਤੇ ਅਗਿਆਨਤਾ ਦੇ ਵਿੱਚ ਆ ਕੇ ਇਹ ਕਰਮ ਕਰਨੇ ਸ਼ੁਰੂ ਕਰਦੇ, ਸਾਡੀ ਕੌਮ ਵੀ ਕਰ ਰਹੀ ਹੈ। ਤੇਰਾਂ ਗੁਰੂ ਸਾਹਿਬ ਨੇ ਆਖਿਆ ਸੀ, ਲਓ ਜੀ ਮੋਬਾਈਲ ਦਾ ਨੰਬਰ ਤੇਰਾਂ ਤੇਰਾਂ, ਗੱਡੀ ਦਾ ਨੰਬਰ ਤੇਰਾਂ ਤੇਰਾਂ। ਤੇ ਗੁਰੂ ਮਹਾਰਾਜ ਨੇ ਆਖਿਆ ਸੀ ਤੇਰਾਂ ਮਤਲਬ ਸਮਰਪਣ ਕਰਨਾ ਹੈ, ਅੰਦਰੋਂ ਸਮਰਪਣ ਹੋਣਾ। ਗਿਣਤੀ ਨਹੀਂ ਦੱਸੀ ਸੀ ਵੀ ਤੇਰਾਂ ਹੀ ਕਰਨਾ ਹੈ। ਮਹਾਰਾਜ ਜੀ ਜਿਸ ਵੇਲੇ ਸਾਖੀ ਪੜ੍ਹਦੇ ਆ ਨਾ ਆਪਾਂ ਮੋਦੀ ਖਾਨੇ ਦੀ, ਤੇ ਜਿਸ ਵੇਲੇ ਭਾਈ ਮਲਸੀਆਂ ਦਾ ਰਹਿਣ ਵਾਲਾ ਗੁਰੂ ਮਹਾਰਾਜ ਦਾ ਸਿੱਖ ਆਇਆ ਤੇ ਸਤਿਗੁਰੂ ਮਹਾਰਾਜ ਜੀ ਦੇ ਕੋਲ ਆ ਕੇ ਉਸਨੇ ਅਨਾਜ ਲੈਣਾ ਸੀ ਤੇ ਪਹਿਲੀ ਵਾਰੀ ਆਇਆ ਸੀ। ਤੇ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਆਪ ਚਲੇ ਗਏ ਅਨਾਜ ਪਾਉਣ ਵਾਸਤੇ। ਤੇ ਜਦੋਂ ਸ਼ੁਰੂ ਕੀਤਾ ਇੱਕ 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 ਕਰਦੇ ਰਹੇ। ਉਹ ਕਹਿੰਦਾ ਭਾਈ ਤੈਨੂੰ ਮੋਦੀ ਕਿਹਨੇ ਬਣਾਇਆ? ਮੋਦੀ ਦਾ ਅਰਥ ਹੁੰਦਾ ਵੱਡਾ ਅਫਸਰ। ਵੀ ਤੈਨੂੰ ਕਿਹਨੇ ਬਣਾਇਆ ਮੋਦੀ ਖਾਨੇ ਦਾ ਮੋਦੀ? ਤੈਨੂੰ ਇਹ ਗਿਣਤੀ ਨਹੀਂ ਆਉਂਦੀ। ਉਹ ਸੱਤ ਹੋ ਗਏ ਆ, ਕਹਿੰਦੇ ਸੱਤ ਸੱਤ ਸੱਤ, ਤੇ ਫਿਰ ਸੱਤ ਸੱਤ ਕਰਦੇ ਰਹੇ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਅੱਗੇ ਤੇਰਾਂ ਤੇਰਾਂ ਤੇਰਾਂ। ਇਹ ਸਾਖੀ ਤਾਂ ਬੜੀ ਸੋਹਣੀ ਲੱਗਦੀ ਹੈ, ਸੁਣਾ ਵੀ ਦਿੰਦੇ ਆ ਮੇਰੇ ਵਰਗੇ, ਆਪਾਂ ਸੁਣ ਵੀ ਲੈਂਦੇ ਹਾਂ, ਪਰ ਦੁਕਾਨ ਤੇ ਬੈਠ ਕੇ ਨਹੀਂ ਕਰ ਸਕਦੇ। ਤੇ ਕੋਈ ਬਾਬੇ ਨੇ ਤੇਰਾਂ ਤੇਰਾਂ ਕੀਤਾ ਸੀ ਤੇ ਸਤਿਗੁਰੂ ਮਹਾਰਾਜ ਨੇ ਕੋਈ ਨੰਬਰ ਨਹੀਂ ਦੱਸਿਆ। ਉਹ ਆਖਿਆ ਕਿ ਭਾਈ ਇਹ ਤਾਂ ਗਿਣਤੀ ਹੈ, ਇਸ ਤੋਂ ਵੱਡੀ ਗਿਣਤੀ ਕੀ ਹੋ ਸਕਦੀ ਹੈ? ਇੱਕ ਹੀ ਸੱਤ ਹੈ ਤੇ ਸੱਤ ਦਾ ਹੀ ਸਭ ਕੁਝ ਹੈ, ਸਭ ਕੁਝ ਤੇਰਾ ਹੈ, ਮੇਰਾ ਕੁਝ ਵੀ ਨਹੀਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਉਹਨੂੰ ਤਨ ਵੀ ਅਰਪਣ ਕਰਨਾ, ਮਨ ਵੀ ਅਰਪਣ ਕਰਨਾ। ਅੱਜ ਦੇ ਜਿਹੜੇ ਬਾਬੇ ਆ ਨਾ, ਮੈਂ ਸਪਸ਼ਟ ਕਹਿ ਰਿਹਾ ਸਾਧ ਸੰਗਤ ਜੀ, ਇਹਨਾਂ ਨੇ ਬੜਾ ਸ਼ੋਸ਼ਣ ਕੀਤਾ ਲੋਕਾਂ ਦਾ। ਲੋਕਾਂ ਨੂੰ ਆਖਿਆ ਵੀ ਜਦੋਂ ਉਹਨਾਂ ਦੇਖਿਆ ਵੀ ਹੁਣ ਸਾਡੇ ਚੱਕਰ 'ਚ ਫਸ ਗਏ ਆ, ਉਹਨਾਂ ਦਾ ਮਨ ਵੀ ਲੈ ਲਿਆ, ਤਨ ਵੀ ਲੈ ਲਿਆ, ਜੇਲ੍ਹਾਂ ਦੇ ਵਿੱਚ ਬੈਠੇ ਆ।
ਤੇ ਸਤਿਗੁਰ ਕਹਿੰਦੇ ਨਹੀਂ, ਮਨ ਤਨ ਕੀ ਸੀ ਕਿ ਆਪਣਾ ਆਪ ਸਮਰਪਣ ਕਰਨਾ, ਸਤਿਗੁਰੂ ਮੇਰਾ ਮੇਰਾ ਕੁਛ ਨਹੀਂ ਹੈ। ਸਾਧ ਸੰਗ ਤਾਂ ਕੀ ਸਰਨੀ ਪਰਹੁ, ਮਨ ਤਨ ਆਪਣਾ ਆਗਹਿ ਧਰੋ। ਅੰਮ੍ਰਿਤ ਨਾਮ ਪੀਵੋ ਮੇਰੇ ਭਾਈ, ਸਿਮਰ ਸਿਮਰ ਸਭ ਤਪਤ ਬੁਝਾਈ। ਰਹਾਉ। ਤਜ ਅਭਿਮਾਨ ਜਨਮ ਮਰਨ ਨਿਵਾਰੋ। ਆਪਣਾ ਹੰਕਾਰ ਛੱਡ ਕੇ ਕਹਿੰਦੇ ਜਨਮ ਮਰਨ ਤੋਂ ਮੁਕਤ ਹੋ ਜਾ। ਸਭ ਤੋਂ ਵੱਡੀ ਰੁਕਾਵਟ ਹੈ ਮੈਂ। ਕਹਿੰਦੇ ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਕਹਿੰਦੇ ਭਟਕ ਰਿਹਾ ਜਦੋਂ ਇਹਦੇ ਮਨ ਵਿੱਚ ਹੈ ਕਿ ਮੈਂ ਕਰ ਰਿਹਾ। ਜਬ ਇਹ ਜਾਣੇ ਮੈਂ ਕਿਛ ਕਰਤਾ, ਮੈਂ ਇਹਦੇ ਵਿੱਚ ਕੁਛ ਵੀ ਹੈ, ਮੈਂ ਅੰਮ੍ਰਿਤ ਵੇਲੇ ਉੱਠਦਾ, ਮੈਂ ਨਿਤਨੇਮ ਕਰਦਾ, ਮੈਂ ਗੁਰਦੁਆਰੇ ਜਾਂਦਾ, ਤੇ ਦੇਖ ਲਓ ਫਿਰ ਦੂਸਰੇ ਦਿਨ ਨਾਗਾ ਪੈ ਜਾਏਗਾ। ਜਦੋਂ ਅਸੀਂ ਸਤਿਗੁਰੂ ਤੂੰ ਲੈ ਕੇ ਆਉਣਾ, ਤੂੰ ਕਰਾਉਣ ਵਾਲਾ ਹੈ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ, ਤੂੰ ਹੀ ਕਰਾਉਂਦਾ ਹੈ ਤੇ ਤੇਰੇ ਕਰਨ ਨਾਲ ਹੁੰਦਾ ਹੈ। ਤਜ ਅਭਿਮਾਨ ਜਨਮ ਮਰਨ ਨਿਵਾਰੋ। ਕਹਿੰਦੇ ਹੰਕਾਰ ਛੱਡ ਦਿਓ ਤੇ ਤੁਹਾਡਾ ਜਨਮ ਮਰਨ ਪਰਮਾਤਮਾ ਨਿਵਾਰ ਦੇਗਾ। ਮੈਂ ਕੁਛ ਨਹੀਂ ਕਰ ਰਿਹਾ, ਅਸੀਂ ਕਿੰਨੀ ਕੁ ਤਾਕਤ ਹੈ ਸਾਡੀ। ਮਹਾਰਾਜ ਮੈਂ ਕਈ ਵੇਲੇ ਬੇਨਤੀ ਕੀਤੀ ਆ ਕਿ ਅਸੀਂ ਬੋਲ ਰਹੇ ਹਾਂ, ਬੁਲਾਉਣ ਵਾਲਾ ਉਹ ਪਰਮੇਸ਼ਰ ਹੈ, ਅਸੀਂ ਸੁਣ ਰਹੇ ਹਾਂ, ਸੁਣਾਉਣ ਵਾਲਾ ਉਹ ਹੈ। ਆਪ ਕਥੇ ਆਪ ਸੁਣਨੇ ਹਾਰ, ਆਪ ਹੀ ਸਭ ਕੁਝ ਕਰਦਾ ਹੈ, ਅਸੀਂ ਕੁਝ ਵੀ ਨਹੀਂ ਕਰ ਸਕਦੇ। ਜਦੋਂ ਮੈਂ ਕਰਦਾ ਕੁਛ, ਅਸੀਂ ਮੈਂ ਗਲਤੀ ਕਰਾਂਗਾ, ਮੈਂ ਚੰਗਾ ਨਹੀਂ ਕਰ ਸਕਦਾ। ਜੋ ਉਹ ਕਰਦਾ ਉਹ ਚੰਗਾ ਹੀ ਕਰੇਗਾ, ਉਹ ਮਾੜਾ ਕਰਦਾ ਹੀ ਨਹੀਂ ਹੈ। ਤਜ ਅਭਿਮਾਨ ਜਨਮ ਮਰਨ ਨਿਵਾਰੋ, ਹਰ ਕੇ ਦਾਸ ਕੇ ਚਰਨ ਨਮਸਕਾਰੋ। ਜਿਹੜੇ ਹਰੀ ਦੇ ਦਾਸ ਹੈ ਉਹਨਾਂ ਦੇ ਚਰਨ ਨਮਸਕਾਰੋ, ਉਹਨਾਂ ਦੇ ਚਰਨੀ ਪਾਓ। ਭਾਵ ਜੇ ਕੁਛ ਲੈਣਾ ਆਪਾਂ ਤੇ ਉਹਨਾਂ ਗੁਰਸਿੱਖਾਂ ਦੀ ਸੰਗਤ ਕਰੀਏ, ਜਿਨ੍ਹਾਂ ਨੇ ਸਤਿਗੁਰੂ ਦੀ ਨਦਰ ਨੂੰ ਪ੍ਰਾਪਤ ਕੀਤਾ, ਜਿਨ੍ਹਾਂ ਨੇ ਸਤਿਗੁਰੂ ਦੀ ਬਖਸ਼ਿਸ਼ ਨੂੰ ਜੀਵਨ ਦੇ ਵਿੱਚ ਪ੍ਰਾਪਤ ਕੀਤਾ। ਅੰਮ੍ਰਿਤਸਰ ਸਾਹਿਬ ਜਾਓ, ਇਹੋ ਜਿਹੀਆਂ ਰੂਹਾਂ ਹਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈ, ਅੱਜ ਆਪਾਂ ਕਹਿੰਦੇ ਨਾ ਸਾਨੂੰ ਗੁਰਦੁਆਰੇ ਆਉਣ ਲਈ ਸਮਾਂ ਕੋਈ ਨਹੀਂ ਹੈ, ਆਪਾਂ ਕਹਿੰਦੇ ਨਾ, ਉਹ ਵੀ ਤਾਂ ਹੈ ਨਾ ਅੰਮ੍ਰਿਤ ਵੇਲਾ ਸੰਭਾਲਦੇ। ਪੁੱਛੋ ਕਿੱਥੋਂ ਆਏ, ਕੋਈ ਦੱਸੇਗਾ ਤੀਹ ਕਿਲੋਮੀਟਰ ਤੋਂ ਆਏ ਹਾਂ, ਕੋਈ ਪੱਚੀ ਕਿਲੋਮੀਟਰ ਤੋਂ ਆਏ ਹਾਂ, ਦੋ ਢਾਈ ਵਜੇ ਪਹੁੰਚ ਜਾਂਦੇ। ਅਸੀਂ ਤਾਂ ਉਦੋਂ ਜਾਣਾ ਜਦੋਂ ਸਾਡਾ ਮਨ ਕਰੇਗਾ, ਮੈਂ ਉਦੋਂ ਗੁਰਦੁਆਰੇ ਆਵਾਂ। ਤੇ ਉਹ ਤਾਂ ਕਿਰਪਾ ਬਣਦੀ ਹੈ ਜਦੋਂ ਉਹਦੇ ਉੱਪਰ ਛੱਡ ਦਿੱਤਾ, ਲੈ ਕੇ ਆਉਣ ਵਾਲਾ ਵੀ ਉਹੀ ਹੈ। ਆ ਭਾਗਾਂ ਵਾਲੇ ਆਉਂਦੇ ਹੋ ਨਾ, ਤੇ ਜੇ ਤੁਹਾਡੇ ਮਨ ਦੇ ਵਿੱਚ ਹੈ, ਤੁਹਾਡੇ ਮਨ ਵਿੱਚ ਤਾਂਘ ਹੈ ਜਾਣਾ, ਤੇ ਬਾਕੀ ਕੰਮ ਤਾਂ ਫਿਰ ਸਤਿਗੁਰੂ ਦਾ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੇ ਮਨ ਵਿੱਚ ਭਾਵਨਾ ਹੀ ਨਹੀਂ ਹੈ ਤੇ ਫਿਰ ਅਸੀਂ ਕੋਲ ਰਹਿ ਕੇ ਵੀ, ਗੁਰਦੁਆਰੇ ਵਿੱਚ ਰਹਿ ਕੇ ਵੀ, ਗੁਰਦੁਆਰੇ ਦੇ ਸਾਹਮਣੇ ਵੀ ਰਹਿੰਦੇ ਹੋ, ਭਾਵੇਂ ਗੁਰਦੁਆਰੇ ਦੀ ਕੰਧ ਦੇ ਨਾਲ ਕੰਧ ਸਾਂਝੀ ਹੋਵੇ, ਬੰਦਾ ਕਹੇ, ਆਪਾਂ ਕੀ ਕਰਨਾ ਹੈ?
ਗੁਰਦੁਆਰੇ ਤੇ ਰੌਲਾ ਪੈਂਦਾ ਹੀ ਰਹਿੰਦਾ, ਗੁਰਦੁਆਰਾ ਤੋਂ ਦੂਰੋਂ ਆ ਜਾਂਦੇ ਲੋਕ, ਭਾਗਾਂ ਵਾਲੇ ਸਾਧ ਸੰਗਤ ਜੀ। ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ, ਬਖਸ਼ਿਸ਼ ਕਰ ਦੇ। ਆਉਂਦੇ ਵੀ ਹੋ ਤੁਸੀਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਹਰ ਕੇ ਦਾਸ ਕੇ ਚਰਨ ਨਮਸਕਾਰੋ, ਸਾਸ ਸਾਸ ਪ੍ਰਭ ਨਾਮਨੈ ਸਮਾਲੇ। ਸਮਾਲੇ ਕਹਿੰਦੇ ਯਾਦ ਕਰਨਾ। ਸਾਸ ਸਾਸ ਪ੍ਰਭ ਮਨ ਹੈ ਸਮਾਲੇ, ਮਨ ਦੇ ਵਿੱਚ ਯਾਦ ਕਰੋ। ਸੋ ਧਨ ਸੰਚੋ ਜੋ ਚਾਲੈ ਨਾਲੇ, ਉਹ ਧਨ ਇਕੱਠਾ ਕਰੋ ਜਿਹਨੇ ਨਾਲ ਜਾਣਾ। ਇਹ ਤਾਂ ਹੁਣ ਚਲਾ ਗਿਆ, ਇਕੱਠਾ ਕਰ ਲਿਆ, ਸਭ ਕੁਝ ਹੋ ਗਿਆ, ਤੇ ਪਰ ਕਹਿੰਦੇ ਬੰਦੇ ਦੀ ਜਿਹੜੀ ਆ ਲਾਲਸਾ ਜਿਹੜੀ ਅੱਗੇ ਤੋਂ ਅੱਗੇ ਵੱਧਦੀ। ਸਹਿਸ ਘਟੇ ਲੱਖ ਕੋਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਤੇ ਹੁੰਦਾ ਕੀ ਹੈ ਫਿਰ, ਉਹ ਲਾਲਸਾ ਕਰਕੇ ਬੰਦਾ ਫਿਰ ਰੱਬ ਤੋਂ ਵੀ ਟੁੱਟ ਜਾਂਦਾ। ਤੇ ਇੱਥੇ ਸਾਨੂੰ ਚਾਹੀਦਾ ਕਿ ਜਿੰਨਾ ਜਿੰਨਾ ਗੁਰੂ ਮਹਾਰਾਜ ਕਿਰਪਾ ਕਰੇ, ਜੇ ਧਨ ਵੱਧਦਾ ਤੇ ਇੱਧਰ ਅਸੀਂ ਆਪਣਾ ਨੇਮ ਵੀ ਵਧਾਈਏ। ਸਤਿਗੁਰੂ ਮਹਾਰਾਜ ਕਿਰਪਾ ਕਰ, ਤੂੰ ਐਡੀ ਵੱਡੀ ਬਖਸ਼ਿਸ਼ ਕੀਤੀ ਹੈ, ਤੇਰੀ ਰਹਿਮਤ ਹੈ। ਉਹ ਵੀ ਲੋਕ ਹੈ ਤੇ ਜਿਹੜੇ ਸਤਿਗੁਰੂ ਮਹਾਰਾਜ ਕੂੜੇ ਵਿੱਚੋਂ ਖਾਂਦੇ ਆ ਚੁੱਕ ਚੁੱਕ ਕੇ, ਉਹ ਵੀ ਲੋਕ ਹੈ ਜਿਹੜੇ ਨੰਗੇ ਘੁੰਮਦੇ ਕੱਪੜੇ ਪਾਉਣ ਵਾਸਤੇ ਨਹੀਂ, ਤੂੰ ਦਿੱਤਾ ਹੈ। ਤੇ ਉਹ ਧਨ ਵੀ ਸਤਿਗੁਰੂ ਕਹਿੰਦੇ, ਇਹ ਨਹੀਂ ਆਖਿਆ ਵੀ ਤੁਸੀਂ ਤੁਹਾਡੇ ਕੋਲ ਦੁਨਿਆਵੀ ਧਨ ਨਹੀਂ ਚਾਹੀਦਾ, ਪਰ ਇੰਨਾ ਵੀ ਨਹੀਂ ਚਾਹੀਦਾ ਕਿ ਰੱਬ ਭੁੱਲ ਜਾਏ। ਕਹਿੰਦੇ ਸੋ ਧਨ ਸੰਚੋ, ਉਹ ਧਨ ਇਕੱਠਾ ਕਰੋ ਜੋ ਚਾਲੇ ਨਾਲੇ, ਜਿਹੜਾ ਨਾਲ ਜਾਣਾ। ਕੀ ਪਤਾ ਇੱਕ ਸਾਹ ਦਾ ਵੀ ਭਰੋਸਾ ਨਹੀਂ ਹੈ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹ। ਮੇਰੀ ਤਾਂ ਹੁਣੇ ਗੱਲ ਹੋਈ ਸੀ, ਮੈਨੂੰ ਤਾਂ ਹੁਣੇ ਮਿਲਿਆ ਸੀ ਬੰਦਾ, ਉੱਥੇ ਭਰੋਸਾ ਕੋਈ ਨਹੀਂ ਹੈ। ਸਤਿਗੁਰੂ ਬਾਰ-ਬਾਰ ਕਹਿੰਦੇ ਆ, ਤੇ ਸਾਨੂੰ ਤਾਂ ਉੱਥੇ ਜਾ ਕੇ ਵੀ ਭਰੋਸਾ ਨਹੀਂ ਹੁੰਦਾ। ਸ਼ਮਸ਼ਾਨ ਘਾਟ ਜਾ ਕੇ ਵੀ ਬੰਦਾ ਕਹਿੰਦਾ ਇਹ ਚਲਾ ਗਿਆ ਵੀ ਆਪਾਂ ਥੋੜ੍ਹੇ ਜਾਣਾ। ਸਤਿਗੁਰੂ ਕਹਿੰਦੇ ਨਹੀਂ, ਇੱਕ ਸਾਹ ਦਾ ਵੀ ਭਰੋਸਾ ਨਹੀਂ। ਮੈਂ ਉਦੋਂ ਵੀ ਬੇਨਤੀ ਕੀਤੀ ਸੀ, ਜਿਹੜੇ ਬਚ ਗਏ ਨਾ ਉਹ ਭਾਗਾਂ ਵਾਲੇ ਸੀ, ਜਿਹਨਾਂ ਦੀ ਲਿਖੀ ਸੀ, ਜਿੱਥੇ ਲਿਖੀ ਸੀ, ਜਿੱਦਾਂ ਲਿਖੀ ਸੀ। ਕਿੱਦਾਂ ਹਵਾਈ ਜਹਾਜ਼ ਕ੍ਰੈਸ਼ ਹੋਇਆ, ਇੱਕ ਬੰਦਾ ਬਚਿਆ ਨਾ, ਇੱਕ ਬੱਚੀ ਘਰੋਂ ਟ੍ਰੈਫਿਕ ਦੇ ਵਿੱਚ ਲੇਟ ਹੋ ਗਈ। ਤੇ ਕਾਰਨ ਕੀ ਹੁੰਦਾ ਕਿ ਉਹ ਸਭ ਕੁਝ ਜਿਹਦਾ ਲਿਖਿਆ ਨਾ ਸਮਾਂ, ਤੇ ਪਤਾ ਨਹੀਂ ਲੱਗਣਾ ਉਹ ਕਿੰਨੀਆਂ ਉਹ ਕਿੰਨੇ ਲੱਖਪਤੀ ਕਰੋੜਪਤੀ ਬੰਦੇ ਹੋਣਗੇ, ਲੈ ਗਏ ਪੈਸਾ ਨਾਲ, ਸਮਾਨ ਵੀ ਨਹੀਂ ਲੈ ਗਏ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਪ੍ਰਮਾਤਮਾ ਸਾਡੇ ਤੇ ਕਿਰਪਾ ਕਰੇ, ਅਸੀਂ ਇਹ ਵੀ ਧਨ ਇਕੱਠਾ ਕਰੀਏ। ਸੋ ਧਨ ਸੰਚੋ ਜੋ ਚਾਲੈ ਨਾਲੇ। ਹੁਣ ਕੀ ਹੁੰਦਾ ਕਿ ਇਹ ਪਤਾ ਹੀ ਕਿ ਸਾਨੂੰ ਵੀ ਸਾਨੂੰ ਜਦੋਂ ਸ਼ਰਧਾਂਜਲੀਆਂ ਦੇਣੀਆਂ, ਉਹਨਾਂ ਕਹਿਣਾ ਵੀ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਜਿਹੜਾ ਬੰਦਾ ਕਦੇ ਗੁਰਦੁਆਰੇ ਨਹੀਂ ਆਇਆ ਮੱਥਾ ਟੇਕਣ, ਉਹਨੂੰ ਵੀ ਗੇਟ ਖੋਲ੍ਹ ਕੇ ਮੱਥਾ ਟਿਕਾਉਂਦੇ। ਹੁਣ ਮੁਰਦੇ ਨੇ ਕੀ ਮੱਥਾ ਟੇਕਣਾ?
ਜਿਹੜਾ ਜੀਂਦਿਆਂ ਨਹੀਂ ਜੁੜਿਆ, ਮਰ ਕੇ ਕੀ ਜੁੜ ਸਕਦਾ? ਜਿਹਨੂੰ ਪਤਾ ਹੀ ਨਹੀਂ ਹੈ ਬਾਣੀ ਕੀ ਹੈ, ਸਤਿਗੁਰੂ ਮਹਾਰਾਜ ਘਰ ਕੀ ਹੈ, ਉਹ ਵੀ ਗੁਰਮੁਖ ਬਣ ਗਿਆ। ਅਸੀਂ ਕਹਿਣ ਲੱਗੇ ਜੀ ਇਹ ਕਈਆਂ ਨੂੰ ਕਹਿ ਤਾ ਯਾਤਰਾ ਸਫਲ ਕਰ ਗਏ, ਕਈਆਂ ਨੂੰ ਆਖਿਆ ਜੀ ਇਹ ਮਰ ਗਏ। ਤੇ ਮਹਾਰਾਜ ਕਹਿੰਦੇ ਤੂੰ ਕੌਣ ਹੁੰਦਾ ਵੀ ਕਿਸੇ ਨੂੰ ਸਰਟੀਫਿਕੇਟ ਦੇਣ ਵਾਲਾ? ਤੁਸੀਂ ਰੋਜ਼ ਪੜ੍ਹਦੇ ਹੋ ਨਾ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਤੂੰ ਕੌਣ ਹੋ ਸਰਟੀਫਿਕੇਟ ਦੇਣ ਵਾਲਾ ਵੀ ਇਹ ਜਿੰਨਾ ਪੈਸੇ ਵਾਲਾ ਬੰਦਾ ਲਿਫਾਫਾ ਮਿਲਿਆ ਉਹਨਾਂ ਵੱਡੀ ਸ਼ਰਧਾਂਜਲੀ ਦੇਤੀ? ਨਹੀਂ, ਇੱਥੇ ਤਾਂ ਸਾਰੇ ਹੁਣੇ ਸ਼ਬਦ ਵੀ ਆਇਆ ਸੀ, ਕਹਿੰਦੇ ਮਹਾਰਾਜ ਕਹਿੰਦੇ ਮਤ ਕੋ ਜਾਣੇ ਜਾਏ ਅੱਗੇ ਪਾਏ ਸੀ, ਜਿਹੇ ਕਰਮ ਕਮਾਏ ਤੇ ਆ ਹੋਏ ਸੀ। ਰੋਜ਼ ਪੜ੍ਹ ਰਹੇ ਆਪੇ ਬੀਜ ਆਪੇ ਖਾਏ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਤਿਗੁਰ ਕਹਿੰਦੇ ਸੋ ਧਨ ਸੰਚੋ ਜੋ ਚਾਲੇ ਨਾਲੇ, ਤਿਸੇ ਪਰਾਪਤ ਜਿਸ ਮਸਤਕ ਭਾਗ। ਇਹ ਸੰਗਤ ਜਿਹੜੀ ਮਿਲੀ ਹੈ ਨਾ, ਉਹ ਜਿਹਨੇ ਮੱਥੇ ਭਾਗ ਚੰਗੇ ਆ। ਤਿਸੇ ਪਰਾਪਤ ਜਿਸ ਮਸਤਕ ਭਾਗ, ਕਹੋ ਨਾਨਕ ਤਾਂ ਕੀ ਚਰਨੀ ਲਾਗ। ਕਹਿੰਦੇ ਸਤਿਗੁਰ ਦੀ ਚਰਨੀ ਲੱਗ ਤੇ ਕਰਨਾ ਕੀ? ਅੰਮ੍ਰਿਤ ਨਾਮ ਪੀਵੋ ਮੇਰੇ ਭਾਈ, ਸਿਮਰ ਸਿਮਰ ਸਭ ਤਪਤ ਬੁਝਾਈ। ਜਿੰਨਾ ਜਿੰਨਾ ਜਪਾਂਗੇ ਮਹਾਰਾਜ ਕਹਿੰਦੇ ਭਾਈ ਤੇਰੇ ਅੰਦਰੋਂ ਤੇਰੀ ਪਿਆਸ ਖਤਮ ਹੋਏਗੀ। ਅਰਦਾਸ ਕਰੀਏ ਸਤਿਗੁਰ ਕਿਰਪਾ ਕਰ। ਕਹਿੰਦੇ ਇੱਕ ਦੋ ਜੀ ਭਉ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀ ਏਕ ਨਾਮ ਜਗਦੀਸ਼। ਇਹ ਪੌੜੀਆਂ ਹਨ। ਇਹ ਤਰਾ ਪਤ ਪਵੜੀਆਂ ਚੜੀਏ ਹੋਏ ਅਕੀਸ, ਇੱਕ ਮਿਕ ਹੋ ਜਾਓਗੇ। ਕਹਿੰਦੇ ਜਦੋਂ ਜਪੋਗੇ ਸਤਿਗੁਰ ਕਿਰਪਾ ਕਰਨ। ਅਰਦਾਸ ਹੈ ਸਤਿਗੁਰ ਮਹਾਰਾਜ ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।